ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। Dilroze ਮਾਸੂਮ ਬੱਚੀ ਜਿਸ ਦਾ ਕਿ ਗੁਆਂਢਣ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਲਗਾਤਾਰ ਉਸ ਦੇ ਪੇਰੈਂਟਸ ਦੇ ਵੱਲੋਂ ਬਾਰ-ਬਾਰ ਕੋਰਟ ਕਚਹਿਰੀਆਂ ਦੇ ਚੱਕਰ ਕੱਟੇ ਜਾ ਰਹੇ ਨੇ ਤੇ ਇੱਕ ਵਾਰ ਫਿਰ ਤੋਂ ਕੋਰਟ ਦੇ ਵੱਲੋਂ ਫੈਸਲਾ ਦਿੱਤਾ ਗਿਆ ਕਿ ਜਿਹੜੀ ਜੋ ਵੀ ਸਜ਼ਾ ਹੋਏਗੀ ਜਾਂ ਜੋ ਵੀ ਫੈਸਲਾ ਹੋਏਗਾ, ਉਹ ਅਠਾਰਾਂ ਤਰੀਕ ਸਵੇਰੇ ਦਸ ਵਜੇ ਦਿੱਤਾ ਜਾਵੇਗਾ। ਅੱਜ ਦੂਸਰਾ ਦਿਨ ਸੀਗਾ ਕੋਰਟ ਦੀ ਪੇਸ਼ੀ ਦਾ, ਪਰ ਫਿਰ ਵੀ ਜਿਹੜਾ ਫੈਸਲਾ ਨਹੀਂ ਸਾਹਮਣੇ ਆਇਆ। ਉਹਨਾਂ ਦੇ ਪੇਰੈਂਟਸ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਫੈਸਲਾ ਕੋਰਟ ਦੇ ਵਿੱਚ ਹੋਇਆ ਜਾਂ ਫਿਰ ਅਗਲੀ ਤਰੀਕ ਜਿਹੜੀ ਪਈ ਹੈ ਉਹ ਕਦੋਂ ਦੀ ਪਈ ਹੈ ਤੇ ਕੀ ਜੱਜ ਦੇ ਵੱਲੋਂ ਕਿਹਾ ਗਿਆ।
ਮੈਂ ਤਾਂ ਹੁਣ ਇੱਕ ਆਸ ਤੇ ਹੀ ਹਾਂ ਜੀ, ਹੁਣ ਬਸ ਹੁਣ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਤੇ ਤੁਸੀਂ ਸਾਰੇ ਅਰਦਾਸ ਕਰਿਓ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਜਿਵੇਂ ਇਹਨੇ ਇੱਕ Dilroze ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ Dilroze ਨਹੀਂ, ਪੂਰੇ ਵਰਲਡ ਦੀ Dilroze ਆ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ, ਫਿਰ ਅਠਾਰਾਂ ਤਰੀਕ ਪੈ ਗਈ ਹੈ। ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੇ ਉਮੀਦ ਹੈ ਜੀ ਆਪਾਂ ਨੂੰ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਆ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ, ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਜੀ ਪਰਸੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ Dilroze ਨੂੰ ਇਨਸਾਫ ਮਿਲ ਜੇ, ਅੱਜ ਇਹ ਫੈਸਲਾ ਪੂਰਾ ਹੋ ਜਾਵੇ। ਕਿਸ ਤਰ੍ਹਾਂ
ਜੀ ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਹਾਂ ਜੀ ਹੁਣ।
ਅਠਾਰਾਂ ਕਹੀ ਹੈ, ਅਠਾਰਾਂ ਤਰੀਕ ਨੂੰ ਸਵੇਰੇ ਦਸ ਵਜੇ। ਸਮਝ ਤੋਂ ਬਾਹਰ ਹੈ ਕਿਉਂ ਡਿਲੇ ਹੋ ਰਿਹਾ ਵਾ, ਕੁਛ ਨਹੀਂ ਪਤਾ। ਬਹੁਤ ਆਸ ਲੈ ਕੇ ਆਏ ਸੀ ਅੱਜ ਵੀ ਕਿ ਇਹਨੂੰ ਫਾਂਸੀ ਦੀ ਸਜ਼ਾ ਹੋ ਜਾਵੇ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ, ਇਨਸਾਫ ਦੀ ਮੰਗ ਕਰ ਰਿਹਾ ਵਾ, ਤਾਂ ਅੱਜ ਫਿਰ ਉਹ ਥੋੜਾ ਡਿਲੇ ਹੋ ਗਿਆ, ਹੁਣ ਕਿਸ ਤਰ੍ਹਾਂ ਹੈ?
ਬਹੁਤ ਔਖਾ, ਬਹੁਤ ਔਖਾ, ਸਭ ਵਾਸਤੇ ਔਖਾ, ਮਦਰ ਲਈ ਸਭ ਤੋਂ ਵੱਧ ਔਖਾ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ। ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਲੱਗਦਾ ਕਿ ਅਠਾਰਾਂ ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਦੁਬਾਰਾ ਕਿ ਇਸ ਇਨਸਾਫ ਪੂਰਾ ਹੋ ਜਾਏਗਾ, ਹੁਣ ਕੇਸ ਕੇਸ ਪੂਰਾ ਹੋ ਜਾਏਗਾ।
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ। ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਰੋਜ਼ ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਧਾ ਔਰ ਸ਼ਾਮ ਇੱਦਾਂ ਹੀ ਪੈ ਜਾਂਦੀ ਹੈ, ਪੰਜ ਸੱਤ ਵੱਜ ਜਾਂਦੇ ਆ। ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫ਼ਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ। ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ।
Dilroze ਨੂੰ ਮਾਰਨ ਵਾਸਤੇ ਉਹਨੇ ਪੰਜ ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ, ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ।
ਅੱਜ ਆਰਗੂਮੈਂਟ ਕੰਕਲੂਡ ਹੋਈ ਆ ਹੁਣੇ, ਕਾਫੀ ਦੇਰ ਤੋਂ ਚੱਲ ਰਹੀ ਸੀਗੀ। ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਹੁਣ ਮੰਡੇ ਜਿਹੜਾ ਹੈਗਾ, ਸੌਰੀ, ਅਠਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਦਾ ਰੱਖਿਆ ਟਾਈਮ ਤੇ ਸ- ਹਾਂ, ਵੀਰਵਾਰ ਨੂੰ, ਹਾਂਜੀ, ਸਵੇਰ ਦਸ ਵਜੇ ਜਿਹੜਾ ਆਰਡਰ ਸੁਣਾਇਆ ਦਿੱਤਾ ਜਾਊਗਾ ਔਰ hopefully we'll get a very positive order.
Argument Ki sir ਹੋਏ ਸੀਗੇ?
ਆਰਗੂਮੈਂਟ ਸੈਂਟੈਂਸ ਤੇ ਹੋਈ ਜਿਹੜੀ ਕੱਲ ਸ਼ੁਰੂ ਹੋਈ ਸੀਗੀ, ਉਹੀ ਅੱਜ ਕੰਪਲੀਟ ਹੋਈ ਹੈਗੀ ਆ, ਜਿਹਦੇ 'ਚ ਕੀ ਅਸੀਂ ਕਿਹਾ ਕਿ ਬੜਾ ਬਾਰਬੈਰਿਕ ਇਨਸੀਡੈਂਟ ਹੋਇਆ ਵਾ, ਜਿਹਨੇ ਕਿ ਸੁਸਾਇਟੀ ਦੀ ਕੌਨਸ਼ੀਅਸ ਹਿਲਾਤੀ ਹੈਗੀ ਹੈ ਔਰ rarest of the rare case ਹੈਗਾ, ਠੀਕ ਹੈ। ਉਹ rarest of the rare case ਕਰਕੇ ਇਹਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਜਿਹੜੀ ਉਹਦੇ ਵਿੱਚ ਰੇਅਰੈਸਟ ਆਫ ਰੇਅਰ ਕੇਸ ਦੇ ਵਿੱਚ ਲੈ ਕੇ ਆਂਦਾ, ਤਾਂ we have requested the court ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ।
ਸਰ, ਲਗਾਤਾਰ ਕੋਰਟ ਦੇ ਚੱਕਰ ਕੱਟਣੇ ਪੈ ਰਹੇ ਹੈ, ਬੱਚੀ ਨੂੰ ਇੰਨੀ ਦੇਰ ਹੋ ਗਈ, ਹਰ ਕੋਈ ਸ- ਚਾਹੁੰਦਾ ਕਿ ਉਹਨੂੰ ਇਨਸਾਫ ਮਿਲੇ। ਕੀ ਕਹਿਣਾ ਚਾਹੁੰਦੇ ਹੋ, ਅੱਜ ਕੀ ਗੱਲਬਾਤ ਹੋਈ ਹੈ?
ਅੱਜ ਵਕੀਲ ਸਾਹਿਬ ਨੇ ਬਹਿਸ ਕੀਤੀ ਬਹੁਤ ਵਧੀਆ ਜੀ। ਉਹਦੇ ਵਕੀਲ ਨੇ ਵੀ ਕੀਤੀ ਆ ਤਾਂ ਸਾਡੇ ਵਕੀਲ ਨੇ ਪਰਉਪਕਾਰ ਘੁੰਮਣ ਨੇ ਤੇ ਬੀੜੀ ਗੁਪਤਾ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਪੂਰੀ ਵਧੀਆ ਤਰੀਕੇ ਨਾਲ ਬਹਿਸ ਕੀਤੀ ਆ। ਅੱਜ ਹੋ ਜਾਣੀ ਸੀ, ਕੁਝ ਕਾਰਨ ਕਰਕੇ ਜੱਜ ਸਾਹਿਬ ਨੇ ਅਠਾਰਾਂ ਤਰੀਕ ਸਵੇਰੇ ਦਸ ਵਜੇ ਪੂਰੀ ਸਜ਼ਾ ਸੁਣਾਈ ਜਾਊਗੀ ਉਹਨੂੰ। ਮੈਨੂੰ ਉਮੀਦ ਹੈ ਕਿ ਜਿੰਨੇ ਮੇਰੇ ਭੈਣ ਭਰਾ ਖੜੇ ਆ, ਸਾਰੇ ਫਾਂਸੀ ਦੀ ਸਜ਼ਾ ਮੰਗਦੇ ਆ। ਮੈਂ ਮੈਂ ਤਾਂ ਫਾਂਸੀ ਤੋਂ ਕੋਈ ਉੱਪਰ ਸਜ਼ਾ ਹੈਗੀ ਆ, ਮੈਂ ਤਾਂ ਉਹ ਮੰਗ ਰਿਹਾ।
ਮਾਸੂਮ ਬੱਚੀ ਨਾਲ ਇੰਨਾ ਬੇਰਹਿਮੀ ਦੇ ਨਾਲ ਉਹਦਾ ਕਤਲ ਕੀਤਾ ਤੇ ਅੱਜ ਤੁਹਾਨੂੰ ਲੱਗਦਾ ਜਦੋਂ ਤੁਹਾਡੇ ਸਾਹਮਣੇ ਉਹ ਆਰੋਪੀ ਆਂਦਾ, ਤੁਹਾਡਾ ਖੂਨ ਨਹੀਂ ਖੌਲਦਾ? ਕਿਵੇਂ ਇਸ ਤਰੀਕੇ ਦੇ ਨਾਲ, ਚਾਹੇ ਕੋਰਟ ਦੇ ਵਿੱਚ ਹੀ ਆ ਰਹੇ, ਪਰ ਫਿਰ ਵੀ ਸਾਹਮਣੇ ਤਾਂ ਤੁਹਾਨੂੰ ਦਿਖਦੇ ਇੱਕ ਵਾਰ।
ਬੇਟੇ, ਉਹਨੇ ਤਾਂ ਸਾਡੀ ਕੁੜੀ ਮਾਰਨ ਨੂੰ ਮਿੰਟ ਇੱਕ ਲਾਇਆ, ਪਰ ਸਾਡੀ ਹਿੰਮਤ ਹਜੇ ਵੀ ਨਹੀਂ ਪੈਂਦੀ ਉਹਨੂੰ ਕੋਈ ਮਾੜਾ ਵੀ ਕਹਿ ਦਈਏ। ਤੇ ਅਸੀਂ ਰੱਬ ਤੇ ਤੇ ਜੱਜ ਸਾਹਿਬ ਤੇ ਯਕੀਨ ਆ, ਮੈਨੂੰ ਇਹ ਸਜ਼ਾ ਦੇਣਗੇ, ਇਹਨਾਂ ਦੇ ਸਾਨੂੰ ਸਜ਼ਾ ਤੇ ਯਕੀਨ ਹੈ।